ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਛੇ ਵੱਜ ਗਏ ਮਾਰਨਿੰਗ ਦੇ, ਤੇ ਕੈਮਰੇ ਥੋੜਾ ਜਿਹਾ ਸਾਫ਼ ਦਿਖਾਈ ਦਿੰਦਾ ਹੋਊ, ਲਾਈਟਾਂ ਹਜੇ ਚੱਲੀ ਜਾਂਦੀਆਂ ਨੇ। ਚਵਾਖੜਾ ਜਗ੍ਹਾ। ਸਰਦਾਰ ਜੀ ਹੁਣ ਠਾਏ ਨੇ ਕਿ ਰਾਤ ਨੂੰ ਹਨੇਰਾ ਹੋ ਜਾਣਾ ਇੱਧਰ ਬੈਠਿਆਂ ਨੂੰ ਚਾਚਾ ਜੀ ਕੋਲੇ। ਤੇ ਉਹ ਮੈਂ ਆਪਣੀਆਂ ਮੱਝਾਂ ਦੀਆਂ ਧਾਰਾਂ ਕੱਢ ਲਈਆਂ, ਹੁਣ ਆਪਦੀ ਮੱਝ ਦੀ ਧਾਰ ਉਹ ਕੱਢਣ ਗਏ ਨੇ, ਕਿਉਂਕਿ ਇੱਕ ਮੱਝ ਦੀ ਉਹ ਕੱਢਦੇ ਨੇ, ਦੋ ਮੱਝਾਂ ਦੀ ਮੈਂ ਕੱਢਦੀ ਹਾਂ। ਤੁਹਾਨੂੰ ਦੱਸਿਆ ਸਰਦਾਰ ਜੀ ਇੱਥੇ ਪੈਂਦੇ ਨੇ, ਕਿਉਂਕਿ ਰਾਤ ਨੂੰ ਨਹੀਂ ਤੇ ਹਨੇਰੋਂ ਇੱਧਰੋਂ ਆਉਂਦੇ ਨੇਗੇ। ਮੈਂ ਆਪਣੀ ਮੱਝ ਸੂਣ ਵਾਲੀ ਹੈਗੀ। ਬਾਬਾ ਜੀ ਕਥਾ ਕਰ ਰਹੇ ਨੇ ਸੋਹਣੀ ਸੋਹਣੀ ਗੁਰਦੁਆਰਾ ਸਾਹਿਬ। ਹਜੇ ਹੁਣ ਸਾਰਾ ਸਾਫ ਸਫਾਈਆ ਕਰਨਾ ਪੈਂਦਾ ਘਰ ਦਾ, ਦੀਵਾਲੀ ਕਰਕੇ। ਆਹ ਲਾਈਟ ਬੰਦ ਕਰੀ ਅੰਦਰ ਵਗ ਗਿਆ। ਗੁਰਮਨ ਨਹਾਉਣ ਗਈ ਹੈ, ਸੁਖਮਨ ਨਹਾ ਇੰਨਾ ਸੋਹਣਾ ਵਿਹੜਾ ਹੋ ਗਿਆ ਆਪਣਾ। ਇੱਕ ਤਾਂ ਉਹ ਹੋ ਗਿਆ, ਘੜਿਆ ਕੁੜਿਆ ਗਿਆ, ਇੱਕ ਕੱਲ ਜਿਹੜਾ ਰੇਤਾ ਰਾਵਾ ਸੀ ਮੀਂਹ ਪੈ ਗਿਆ, ਉਹਨਾਂ ਛਿੜਕਿਆ ਗਿਆ। ਬਹੁਤ ਸੋਹਣਾ ਵਿਹੜਾ ਹੋ ਗਿਆ।
ਵਾਹ। ਚਲੋ ਜੀ, ਆਪਾਂ ਸੰਭਰ ਲਈਏ, ਫਿਰ ਮਿਲਦੇ ਆਂ ਜੀ। ਧੋਤਾ ਹੋਇਆ ਸਮਾਨ ਰਾਤ ਧੋ ਕੇ ਢੱਕ ਕੇ ਪਈ ਤੀ। ਲੋ ਜੀ, ਆਪਾਂ ਬਣਾਵਾਂਗੇ ਪਨੀਰ ਦੀ ਸੋਇਆਬੀਨ ਦੀ ਮਿਕਸ ਭੁਰਜੀ ਭੁਰਜੀ। ਆਹ ਸੋਇਆਬੀਨ ਦੇ ਪੈਕਟ ਖਤਮ ਹੋ ਗਏ, ਦੋ ਪੈਕਟ ਹੋਰ ਲਏ।
ਪੈਕਟ ਹੋ ਗਏ ਖਤਮ। ਖਾਦੇ ਤਾਂ ਹੈ ਨਹੀਂ ਕਿਸੇ ਨੇ ਕਿਤੇ ਇਹ।
ਲਓ, ਜਵਾਕਾਂ ਨੂੰ ਕਰਦੇ ਆਂ ਥੋੜਾ ਥੋੜਾ ਕਰਕੇ।
ਮੈਂ ਤਾਂ ਕਿਤੇ ਖਾਧੀ ਨਹੀਂ ਸਬਜ਼ੀ ਇਹ।
ਜੇ ਤੂੰ ਨਹੀਂ ਖਾਂਦਾ, ਅਸੀਂ ਤਾਂ ਖਾਂਦੇ।
ਭੁਰਜੀ। ਬੀਬੀ ਮੈਨੂੰ ਲੱਗਦਾ ਆਪ ਹੀ ਬਣਾ ਕੇ ਖਾਈ ਨੇ ਬੀਬੀ।
ਮੈਨੂੰ ਤਾਂ ਨਹੀਂ ਵਧੀਆ ਲੱਗਦੀ।
ਵਧੀਆ ਲੱਗੀ।
ਜਿਹੜੀ ਚੀਜ਼ ਤੁਸੀਂ ਖਾਂਦੇ ਹੋ ਅਸੀਂ ਉਹੀ ਕਰੀਏ ਹੈ। ਜਵਾਕਾਂ ਨੂੰ ਕਰ ਦਣੇ, ਮੈਨੂੰ ਤਾਂ ਆਪਣੀ ਸੁੱਕੀ ਜੀ ਵਧੀਆ ਲੱਗਦੀ। ਦੋ ਪੈਕਟ ਲਿਆਂਦੇ ਤੀ, ਤਿੰਨ ਚਾਰ ਮਹੀਨੇ ਹੋ ਗਏ। ਹੋਰ ਜਿੱਦੇ ਸੁੱਕੀ ਸਬਜ਼ੀ ਨਹੀਂ ਹੁੰਦੀ, ਇਹਨਾਂ ਨੂੰ ਕਰਦਾ। ਉਹ ਵਧੀਆ ਵੀ ਲੱਗਦੇ ਜੇ ਪਨੀਰ ਪਨੂਰ ਪਾਇਆ ਹੋਵੇ, ਫਿਰ ਤਾਂ ਬਹੁਤ ਵਧੀਆ ਲੱਗਦੇ ਮਟਰ ਮੁਟਰ ਪਾ ਕੇ।
ਧਨੀਆ ਮੇਥੇ ਦੀ ਹੁੰਦੀ
ਹਾਂ ਹੈ ਲਾ ਲਾਂਗੇ ਛੁੱਟੀਆਂ ਦਿਨੋਂ, ਕੱਲ ਵਾਂਗੂ ਕੰਮ ਕਰਾਇਓ ਫੇਰ ਪਨੀਰ ਵਾਲੇ ਪਰੌਂਠੇ।
ਕੰਮ ਕਰਕੇ ਰੋਟੀ ਮਿਲਦੀ ਆ ਬਈ।
ਕੰਮ ਕਰਕੇ ਰੋਟੀ ਮਿਲਦੀ ਐ, ਨੀ ਰੋਟੀ ਮਿਲਦੀ, ਠੀਕ ਐ ਇਹ ਘਰੇ।
ਹਾਂ, ਉਹ ਨਹੀਂ ਕੋਈ ਕਿਸੇ ਨੂੰ ਦਿੰਦਾ ਪੁੱਤ।
ਬਿਨਾਂ ਕੰਮ ਤੋਂ ਰੋਟੀ ਕਿਸੇ ਨੂੰ ਕੋਈ ਨਹੀਂ ਮਿਲਦੀ।
ਨਹੀਂ ਆਏ ਨਹੀਂ ਬੀਬੀ, ਫਿਰ ਪਰੌਂਠੇ ਤੇ ਬਾਹਰ ਟਾਈਮ ਲੱਗਦਾ ਨਾ, ਦੂਜਾ ਸਾਰਾ ਕੰਮ ਹੀ ਰਹਿ ਜਾਂਦਾ।
ਕੱਲ ਮੈਨੂੰ ਦਸ ਵੱਜ ਗਏ,
ਹੋਰ ਦੂਜਾ ਸਾਰਾ ਕੰਮ ਰਹਿ ਜਾਂਦਾ ਹੈਗਾ।
ਸਾਢੇ ਨੌ ਰੋਟੀ ਲੱਗੀ ਦੀ ਕੱਲ।
ਹੂੰ ਲੋ ਜੀ, ਆਪਾਂ ਤੇਲ ਧਰ ਦਿੱਤਾ ਹੈਗਾ, ਬੀਬੀ ਰੋਟੀ ਬਣਾਉਂਦੀ ਹੈ। ਆਪਾਂ ਬਣਾਉਣੇ ਹੈਗੇ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ, ਤੁਹਾਨੂੰ ਦੱਸ ਹੀ ਦਿੱਤਾ, ਪਨੀਰ, ਸੋਇਆਬੀਨ ਤੇ ਪਨੀਰ। ਪੈਰ ਮੇਰੇ ਨੰਗੇ ਨੇਗੇ।
ਮੈਂ ਤਾਂ ਪੱਕਾ ਕਰਨੀ ਆਈ, ਚੱਪਲਾਂ ਲਾ ਕੇ ਰੋਟੀ ਲਾਉਣੀ ਹੁੰਦੀ, ਮੈਂ ਲੱਗਦੀ ਲਾ ਦਾ।
ਹੋਰ ਫਲਕਾਨੀ ਜੀ ਆਉਣ ਲੱਗ ਜਾਣੇ ਜਦੋਂ।
ਮੁੰਡਿਆ ਮੁੰਡਿਆ, ਤੱਤਾ ਤਵਾ ਲੱਗੂ ਹੁਣ ਇਧਰੋਂ ਆ ਗਿਆ ਲੈ।
ਕੀ ਹੋ ਗਿਆ ਭੂਈ?
ਕਿਉਂ ਮੱਦਦੀ ਬੀਬੀ ਨੂੰ ਸੰਨ ਬਚਾਏ ਲੈ ਤੀ।
ਮੈਂ ਕੀ ਕਹਿਣਾ?
ਕੁਲਵੀਰ, ਹੁਣ ਤੱਤਾ ਚਿਮਟਾ ਵੀ ਆ ਮੇਰੇ ਕੋਲੇ।
ਮੈਂ ਕਹਿਣਾ ਕੀ ਆ?
ਖੜ ਜਾ ਲੈ। ਇਹ
ਕੀ ਕਹਿਣਾ ਤੀ ਮੈਂ ਸੀ? ਕੁਛ ਨਹੀਂ ਕਿਹਾ ਮੈਂ। ਮੈਂ ਤਾਂ ਤਵਾ ਚਿਮਟਾ ਲੈ।
ਤੂੰ ਤਾਂ ਗਲਤ ਕਰਿਆ, ਮੈਂ ਬੋਲੀ ਨਾ ਲਾਤਾ ਬੋਝ ਕੇ।
ਬੋਚ ਕੇ ਨਾ ਲਾਤਾ, ਫਿਰ ਉਹੀ ਗੱਲ, ਮਾਂ ਮਾਂ ਕੌਣ ਕਹੇ ਹਨਾ।
ਟਾਈਮ ਹੋ ਗਿਆ ਤੁਹਾਡਾ।
ਤੂੰ ਥੋੜੇ ਬਾਉਲ ਦਾ ਸੱਤ ਵੀ ਨਹੀਂ ਵੱਜੇ, ਸਵਾ ਸੱਤ ਹੋ ਗਏ।
ਸਾਗ।
ਸਵਾ ਸੱਤ ਤਾਂ ਨਹੀਂ ਹੋਏ ਹਜੇ,
ਕਾਹ ਵੱਜ ਗਏ ਬਈ? ਸੱਤ ਵੀ ਨਹੀਂ ਵੱਜੇ ਹਲੇ ਤਾਂ। ਹੁਣ ਰੋਟੀ ਵੀ ਖਾਣੀ ਆ ਭੈਣ, ਚਾਹ ਤਾਂ ਪੀ ਲੈ।
ਤਾਂ ਹੀ ਤਾਂ ਕਹਿੰਦੇ ਹਜੇ ਸੱਤ ਵੀ ਨਹੀਂ ਵੱਜੇ।
ਪੀ ਲਈ। ਚੱਲ ਬਿਸਤਰੇ ਚੱਕਾ ਇਹਨੇ ਤੂੰ ਕੋਠੇ ਤੋਂ।
ਲੋ ਜੀ, ਭੈਣਾਂ ਕਹਿੰਦੀਆਂ ਤੇ ਭੈਣੇ ਤੂੰ ਲੱਕੜ ਦੀ ਕੜਛੀ ਨਹੀਂ ਵਰਤਦੀ ਹੈਗੀ। ਲੱਕੜ ਦੀ ਕੜਛੀ ਵੀ ਭੈਣੇ ਹੈਗੀ ਆ, ਬਸ ਉਹੀ ਗੱਲ ਹੈ, ਜਿਹੜੀ ਹੱਥ 'ਚ ਆ ਜਾਂਦੀ ਉਹੀ ਵਰਤ ਲੈਂਦੇ।
ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਤੇ ਫਿਰ ਆਪਾਂ ਕਰਾਂਗੇ। ਪਨੀਰ ਆਪਣਾ ਮੈਂ ਹੁਣ ਜਮਾਇਆ ਨਹੀਂ ਸੀ, ਰਾਤ ਹੀ ਹੈ। ਆਹ ਆਪਾਂ ਨਿਚੋੜ ਕੇ ਪਾਵਾਂਗੇ ਹੈਂ।
ਸਬਜ਼ੀ। ਮਾਂ ਤਾਂ ਸਬਜ਼ੀ ਕਾਹਦੀ ਬਣਾਈ? ਦਾਲ ਦੀ।
ਹਾਂ, ਉਹ ਰਾਤ ਦਾਲ ਕਿ ਉਹਨਾਂ ਨੇ ਦਾਲ ਧਰੀ ਸੀ, ਮੂੰਗੀ ਮਸਰੀ ਧਰੀ ਸੀ।
ਮੂੰਗੀ ਮਸਰੀ।
ਅੱਛਾ।
ਤਾਂ ਹੀ ਦਾਲ ਦੀ ਕਹਿਣੀ।
ਦੋਬੀ ਹੈ।
ਲੋ ਜੀ, ਆਪਣੇ ਟਮਾਟਰ ਤੇ ਪਿਆਜ਼ ਭੁੱਜ ਗਏ ਨੇਗੇ, ਤਾਂ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਸਵਾਦ ਅਨੁਸਾਰ ਲੂਣ ਮਿਰਚ।
ਰਾਤ ਵਾਲਾ ਆਟਾ ਕਹਿ ਉਹਨਾਂ ਦਾ।
ਘੱਟ ਦਾ ਇਲਾਜ ਤਾਂ ਹੈਗਾ, ਵੱਧ ਦਾ ਇਲਾਜ ਨਹੀਂ ਹੈਗਾ। ਲੂਣ ਮਿਰਚ ਘੱਟ ਦਾ ਇਲਾਜ ਤਾਂ ਹੈਗਾ, ਮੈਂ ਕਿਹਾ ਵੱਧ ਦਾ ਇਲਾਜ ਨਹੀਂ ਹੈਗਾ। ਖੇਤ ਗਿਆ ਕਿਉਂ? ਖੇਤ ਗਿਆ ਖੇਤ।
ਬਈ ਆ ਆ ਪਿਆ ਮਸਾਲਾ ਜਾਂ ਤਾਂ ਕਿ ਕੋਈ ਹੋਰ ਹੈ? ਇਹ ਤਾਂ ਹੋਰ ਹੈ ਸੱਚ।
ਸੋਇਆਬੀਨ ਦੀ ਭੁਰਜੀ ਬਣੀ ਆ, ਉਹ ਤਾਂ ਪੁੱਤ ਹੁਣ ਖਰਾਬ ਹੋ ਗਿਆ ਉਹ ਕੱਲ੍ਹ ਵਾਲਾ, ਉਹ ਤਾਂ ਮੈਂ ਡੋਲਤਾ।
ਮਾਂ ਕੀ ਤੇ ਉਹ ਆਲੂ ਹੁੰਦੇ ਨੇ ਪੁੱਤ, ਆਲੂ ਤਾਂ ਤਾਜ਼ੇ ਤਾਜ਼ੇ ਖਾਣ ਵਾਲੇ ਹੁੰਦੇ ਨੇ।
ਆਲੂ ਤਾਂ ਉਬਾਲ ਕੇ ਤਾਜ਼ੇ ਬਸ ਉਹਦੀ ਪਰੌਂਠੇ ਬਣਾਉਣੇ ਹੁੰਦੇ ਨੇ, ਉਹ ਕੱਲ੍ਹ ਵਾਲਾ ਤਾਂ ਬੇਹਾ ਹੁੰਦਾ ਸਮਾਨ। ਆਹ ਭੁਰਜੀ ਖਾ ਲਓ ਬਸ, ਹੁਣ ਇਹਨਾਂ ਦੇ ਭੁਰਜੀ ਪਸੰਦ ਨੇ।
ਬਸ ਭੁੱਲ ਗਏ ਉਹ ਤਾਂ ਹਾਂ, ਮੈਂ ਮਸਾਲਾ ਜਾਂ ਕੱਦੂ ਸੀ ਪਾਇਆ ਵੀ ਸੀਗਾ ਤੇ ਹੋਰ ਸੀ ਮਿਰਚਾਂ ਤੇ ਆਲੂ ਸੀ।
ਹੂੰ ਤੇ ਮਿਕਸ ਹੋ ਗਿਆ ਇਹ, ਤੇ ਇਹਨੂੰ ਆਪਾਂ ਪਕਾ ਲਾਂਗੇ ਸਬਜ਼ੀ ਨੂੰ। ਦੋ ਕੁ ਮਿੰਟ ਸੇਕ ਲਵਾ ਲਾਂਗੇ, ਜਿਹੜਾ ਪਾਣੀ ਧਾਣੀ ਜਿਹਾ ਸਾਰਾ ਸੁੱਕ ਜੂਗਾ ਪਨੀਰ 'ਚ। ਕੀ ਹੋ ਗਿਆ? ਕਾਹਦੀ ਬੋਤਲ?
ਹਾਂ ਭਈਆ ਪੁੱਤ। ਹਾਂ, ਉਹ ਦੇਖੋ।
ਮੇਰੇ ਨੂੰ ਲੂਣ ਮਿਰਚ ਵੀ ਤਿੱਖਾ ਹੀ ਆ।
ਮੈਂ ਤਾਂ ਘੱਟ ਖਾਂਦਾ ਨਹੀਂ।
ਲੋ ਜੀ, ਆਪਣਾ ਮੱਝਾਂ ਦਾ ਕੰਮ ਨਿਬੜ ਗਿਆ ਤੇ ਨਮਾ ਕੇ ਤੇ ਕੀ ਹੋ ਗਿਆ, ਨਮਾ ਦਿੱਤੀਆਂ ਨੇਗੀਆਂ। ਨਮਾ ਕੇ ਰਕਾਨਾਂ ਚੌੜ ਕਰਕੇ ਨੀਗੀਆਂ ਕੱਟੀਆਂ ਬਹਿ ਗਈਆਂ। ਇਧਰੋਂ ਸਫਾਈ ਕਰ ਦਿੱਤੀ, ਹੱਥ ਨੂੰ ਸਾਰਾ ਸੁੱਕ ਕੇ ਐ ਬਣ ਜੂ ਫਰਸ਼। ਕੱਖ ਪਾ ਦਿੱਤੇ ਰਕਾਨਾਂ ਭੈਣਾਂ ਨੂੰ ਸਾਰੇ ਕੰਮ ਨਿਬੜ ਗਏ ਨੇ ਇਧਰੋਂ, ਉਧਰੋਂ ਰਹਿ ਗਏ ਪੋਚੇ। ਦੋ ਦਿਨਾਂ ਨੇ ਸੁੱਟੇ ਤੇ ਮੇਰੇ ਧੀਆਂ ਨੇ ਲਾ ਦਿੱਤੇ ਸੀ ਪੋਚੇ। ਸਹੀ ਗੱਲ ਆ ਜੀ, ਕਹਿੰਦੇ ਹੁੰਦੇ ਨੇ ਧੀਆਂ ਦੀ ਮਹਾਰਾਣੀ ਬੁਢੇਪੇ ਭਰਦੀ ਪਾਣੀ। ਜਿੱਦਾਂ ਸੁਖਮਨ ਹੋਰਾਂ ਨੇ ਸੁੱਟੀ ਹੁੰਦੀ ਆ, ਸਾਨੂੰ ਬਹੁਤ ਸਹਾਰਾ ਹੋ ਜਾਂਦਾ, ਕਿਉਂਕਿ ਸਫਾਈਆਂ ਦਾ ਮੈਨੂੰ ਕੋਈ ਫਿਕਰ ਨਹੀਂ ਰਹਿੰਦਾ। ਟਾਕੀਆਂ ਮੋਰੀਆਂ ਦਾ, ਪੋਚਿਆਂ ਦਾ, ਝਾੜੂ ਦਾ, ਜਿਵੇਂ ਬਿਸਤਰੇ ਚੱਕਣੇ ਹੁੰਦੇ ਨੇ ਹੈ ਨਾ, ਤਾਂ ਕਰਕੇ ਮੈਨੂੰ ਕੋਈ ਫਿਕਰ ਨਹੀਂ ਰਹਿੰਦਾ। ਅਤੇ ਇੱਧਰੋਂ ਵੀ ਨਿਬੜ ਗਿਆ, ਬਾਥਰੂਮ ਸਾਫ਼ ਕਰ ਦਿੱਤੇ ਨੇਗੇ, ਬਾਥਰੂਮ ਵੀ ਸਾਫ਼ ਕਰ ਦਿੱਤੇ ਨੇਗੇ। ਅਤੇ ਸਾਡੇ ਤਾਂ ਸਾਰੀ ਬੇਰੀ ਨੇਰੀ ਨੇ ਤੋੜ ਦਿੱਤੀ। ਹੋ ਪਏ ਨੇ ਕੁਛ ਚਾਰ ਤੇ ਡਾਹਣੇ, ਕੁਛ ਆਹ ਪਏ ਨੇਗੇ। ਸਾਰੀ ਬੇਰੀ ਨੇਰੀ ਨੇ ਤੋੜ ਦਿੱਤੀ ਹੈਗੀ। ਇਹ ਜਿਹੜੇ ਰਹਿ ਗਏ ਚਾਰ ਡਾਹਣੇ ਨੇ, ਸਪਰੇਅ ਕਰ ਦੋ। ਸੁੰਡੀਆਂ ਮੈਸਾਂ ਤੇ ਚੜੀਆਂ ਫਿਰਦੀਆਂ ਨੇ, ਕੱਲ੍ਹ ਮੈਂ ਦੋ ਤਿੰਨ ਮਾਰੀਆਂ ਨੇ ਸੁੰਡ ਹੈ।
ਆ ਕੇ ਨਾ ਢੋਲੀ ਲਿਆਉਣਾ।
ਹੋਰ ਢੋਲ ਆ ਕੇ ਨਾ ਸਪਰੇਅ ਕਰਕੇ ਨਹਾ ਲੈਣੇ ਤਾਂ ਕਰੇਲਿਆਂ ਨੇ ਬੇਲਾਂ ਤੇ ਸੁੰਡੀਆਂ ਨੇ ਬਾਹਲੀਆਂ, ਸਾਰੇ ਕਰੇਲਿਆਂ 'ਚ ਗਲੀਆਂ ਹੋਈਆਂ ਪਈਆਂ ਨੇ। ਤੇ ਕੱਪੜੇ ਆਪਣੇ ਧੋ ਦਿੱਤੇ ਨੇ ਸਾਰੇ, ਤੇ ਕੱਪੜੇ ਵੀ ਧੋ ਦਿੱਤੇ ਨੇਗੇ। ਇਧਰੋਂ ਝਾੜੂ ਪੋਚਾ ਰਹਿ ਗਿਆ, ਝਾੜੂ ਲੱਗ ਗਏ, ਜਾਣੀ ਕਿ ਪੋਚਾ ਪੋਚੇ ਰਹਿ ਗਏ ਨੇਗੇ। ਸਾਥੋਂ ਸਬਜ਼ੀ ਤੋੜਨ ਵੀ ਨਹੀਂ ਜਾਇਆ ਜਾਂਦਾ ਖੇਤ, ਇੰਨੀਆਂ ਭਰਿੰਡੀਆਂ ਨੇ ਇਹ ਚ, ਮਤਲਬ ਸਾਰੀਆਂ ਪੰਜ ਦਸ ਹੀ ਕੱਚੀਆਂ ਨਿਕਲਣਗੀਆਂ ਹਨਾ ਬੀਬੀ।
ਹੂੰ।
ਸਿੱਟਿਆ ਪਰਾਂ ਰੂੜੀ ਤੇ ਇਹਦੇ ਚੱਕ ਕੇ ਦੇਖੋ, ਸਾਰੀਆਂ ਡਾਂਗਾ ਵਰਗੀਆਂ ਹੋ ਗਈਆਂ। ਕਾਰੀਆਂ ਵੋਟਾਂ ਨੇ, ਸਾਡੇ ਤਾਂ ਸਬਜ਼ੀ ਵੀ ਨਹੀਂ ਤੋੜਨ ਜਾਇਆ ਜਾਂਦਾ।
ਕੁੜੀਆਂ ਨੂੰ ਕਰ ਦਾਂਗੇ ਨਿਕਲੇ ਤੜਕੇ।
ਜੇ ਨਿਕਲਣਗੀਆਂ ਪੰਜ ਸੱਤ ਸੁਖਮਨ ਹੋਰੇ ਨੂੰ ਕਰ ਦਾਂਗੇ ਸਕੂਲ।
ਹੂੰ, ਆਪਾਂ ਤਾਂ ਕੱਦੂ ਪਿਆ ਗਾ।
ਅੱਜ ਤਾਂ ਮੂੰਗੀ ਕਰਾਂਗੇ, ਕੱਦੂ ਵੀ ਨਹੀਂ ਕਰਦੇ, ਸਾਬਤ ਮੂੰਗੀ ਹਨਾ।
ਨਹੀਂ, ਮੂੰਗੀ ਕਰ ਲਾਂਗੇ।
ਭਿਉਣੀ ਆਉਣ ਉਹਨਾਂ ਨੂੰ ਧੋ ਕੇ ਸਮਾਰ ਕੇ ਫਿਰ ਆਪਾਂ ਆਥਣੇ
ਬਾਪੂ ਉਹਨਾਂ ਨੂੰ ਕੀ ਤੋੜਨ ਬੈਠਿਆ ਸੀ?
ਫਿਰ ਕਹਿਣਾ ਲੱਗਦੀਆਂ ਨਹੀਂ, ਹੋਰ ਫਲ ਚੱਕੀ ਬੈਠੀਆਂ ਨੇ।
ਹੁਣ ਤਾਂ ਟੋਕਰੇ ਚ ਨਾ ਪਾਉਣੇ ਹੋਣਗੀਆਂ ਹਨਾ।
ਇਹ ਤਾਂ ਸਾਰੀਆਂ ਹੀ ਪੱਕੀਆਂ ਨੇ।
ਇਹ ਤਾਂ ਆਹ ਬੋਲੀਆਂ ਵੀ ਨਹੀਂ ਹੈਗੀਆਂ।
ਹੋਰ ਇਹ ਸਾਰੀਆਂ ਹੀ ਪੱਕੀਆਂ ਨੇ,
ਕੁੜੀਆਂ ਜੋਗੀਆਂ ਨਿਕਲੀਆਂ, ਇੱਕ ਦੋ ਨਿਕਲੀਆਂ।
ਕਿਹੜਾ ਨਿਕਲਣਗੇ ਮੈਨੂੰ ਤਾਂ ਲੱਗਦਾ ਇੱਕ ਦੋ। ਇਹ ਸਾਰੀਆਂ ਹੀ ਪੱਕੀਆਂ ਨੇ। ਲੈ ਜੇ ਪੱਕ ਕੱਚੀਆਂ ਹੁੰਦੀਆਂ ਕਿਸੇ ਦੇ ਕੰਮ ਆਉਂਦੀਆਂ।
ਇਹ ਫਿਰ ਸਾਰੇ ਰੁੱਝੇ ਹੋਏ ਨੇ, ਛੱਡਦੇ ਕੋਈ ਨੀ ਉੱਥੇ।
ਹੈਂ, ਸਾ ਸਾਰੇ ਉਲਝੇ ਹੋਏ ਨੇ ਵੋਟਾਂ 'ਚ।
ਸਾਰੇ ਰੁੱਝੇ ਹੋਏ ਨੇ।
ਹੋਰ ਆਂਢ ਗੁਆਂਢ ਅੱਗੇ ਛੱਡਦਾ ਨਹੀਂ ਤੀ, ਹੁਣ ਉਹ ਸਭ ਵੋਟਾਂ 'ਚ ਉਲਝੇ ਹੋਏ ਨੇਗੇ।
ਉੱਥੇ ਕੋਈ ਨਹੀਂ ਦੀਂਦੇ ਤੇ।
ਲੋ ਤੁਹਾਨੂੰ ਦਿਖਾਉਣਾ ਵੀ ਕਿੰਨੀਆਂ ਕੱਚੀਆਂ ਨਿਕਲਣਗੀਆਂ, ਮਤਲਬ ਪੰਜ ਚਾਰ ਕੀ ਕੱਚੀਆਂ ਹੋਣਗੀਆਂ, ਜੇ ਹੋਈਆਂ ਨਹੀਂ ਤਾਂ ਬਸ।
ਚੱਲ ਗੁਰਮਨ ਦਾ ਡੰਗ ਸਰ ਜੂ ਤੜਕੇ।
ਹਾਂ, ਤੜਕੀ ਭੁੰਨ ਲਾਂਗੇ, ਹੁਣ ਆਪਾਂ ਕਰਦੀ ਨਹੀਂ ਜਿਹੜੀਆਂ ਹੋਈਆਂ ਹੋਰ ਆਹ ਕਰਾਂਗੇ ਆਥਣ ਤੇ ਮੂੰਗੀ ਕਰਾਂਗੇ ਪਈ।
ਹੁਣ ਕੀ ਕਰਨੀ ਕਰ?
ਮੈਂ ਸਬਜ਼ੀ ਤੇ ਜਮੀ ਮਨ ਅੱਕਿਆ ਪਿਆ ਗਾ। ਰੂੜੀ ਤੇ ਮਾਰੀ ਉਹ ਗਾਹਾਂ ਦੇ ਉੱਤੇ ਗੋਹਾ ਸਿੱਟ ਦਾਂਗੇ, ਗਲ ਜਾਣਗੇ।
ਆ ਤਾਂ ਲੋਟ ਨੇ, ਉਹਨਾਂ ਜੋਗੇ ਤਾਂ ਹੋ ਜਾਣਗੇ।
ਹੈਂ, ਆਹ ਉਰਾਂ ਪੱਕੀਆਂ ਜੀਆਂ ਨੇ ਜਿਹੜੀਆਂ ਮੋਟੀਆਂ ਮੋਟੀਆਂ, ਆਹ ਦੂਜੀਆਂ ਆਹ ਇੱਧਰਲੀ ਸਾਈਡ ਪਈਆਂ ਨੇ ਜਿਹੜੀਆਂ।
ਆਹਾ।
ਹਾਂ,
ਇਹ ਤਾਂ
ਸੁੱਟ ਪਰਾਂ ਪੱਕੀਆਂ ਜਿਹੀਆਂ ਤਾਂ ਪਈਆਂ ਨੇ।
ਇਹ ਤਾਂ ਲੋਟ ਨੇ।
ਉਹ ਸਪਰੇਅ ਕਰਨਗੇ, ਢੋਲੀ ਲੈਣ ਗਏ ਨੇਗੇ। ਇੰਨੀ ਸੁੰਡੀ ਪਈ ਆ ਬੇਰੀ ਤੇ, ਜਿਹੜੇ ਚਾਰ ਡਾਣੇ ਬਚ ਗਏ ਉਹ ਤੇ ਤਾਂ ਕਰ ਦਈਏ। ਚੜ ਗਈ ਮੁਸਕ, ਮੈਸਾਂ ਡਰ ਗਈਆਂ, ਬਾਹਲੀ ਸੁੰਡੀ ਸੀ। ਭਰਿੰਡਾਂ ਕਿਵੇਂ ਉੱਡਦੀਆਂ ਨੇ ਨਾ, ਭਰਿੰਡਾਂ ਕਿਵੇਂ ਉੱਡਦੀਆਂ ਨੇ ਬੇਰੀ ਤੋਂ। ਆ ਚਾਰ ਤੇ ਛਿੱਟੇ ਪੈਂਦੇ ਨੇ। ਸੁੰਡੀ ਜੀ ਬਾਹਲੀਆਂ ਵਿੱਚ ਤੇ ਮੈਂ ਸਾਈਡ 'ਚ ਵੀ ਫਿਰਦੀਆਂ ਨੇ ਜੇ ਵਧੀਆ। ਬੇਰੀ ਤੋਂ ਸਾਈਡ 'ਚ ਵੀ ਆਈ ਨੇ, ਕੱਲ ਮੱਝ ਦੇ ਲੜ ਗਈ ਸੁੰਡੀ। ਉਹ ਮਿਰਚਾਂ ਤੇ ਫੇਰਦੀ ਨੇ। ਉਹ ਚਾਰ ਤੇ ਛਿੱਟੇ ਪੈ ਗਏ ਤਾਂ ਨੀ ਕੋਈ ਡਰ। ਆਹ ਸ਼ਾਮ ਬੂਰਾ ਇੱਕ ਬੇਲ ਹੈ ਇਹਦੀ ਕਰੇਲਿਆਂ ਦੀ। ਉਹ ਕਰੇਲੇ ਦੀ ਬੇਲ ਚ ਬਲਾਂ ਹੀ ਸੁੰਡੀਆਂ ਨੇ, ਜਿਹੜੇ ਕਰੇਲੇ ਲੱਗਦੇ ਨਾਲ ਹੁੰਦੇ ਖਾਈ ਜਾਂਦੀਆਂ ਨੇ। ਆਹ ਸਪਰੇਅ ਜੀ ਦਾ ਪੰਪ ਆਈ ਤੇ ਵੀ ਮਾਰਨ ਵਾਲਾ ਕੰਧ ਜੀ ਤੇ।
ਕਿਹੜੀਆਂ?
ਹਾਂ, ਮੈਂ ਕੋਈ ਚਿਚੜੀ ਚਿਚੜੀ ਨਾ ਹੋਵੇ, ਤਾਂ ਹੈ ਤਾਂ ਹੈ ਨਹੀਂ, ਮਾਰ ਦੇ ਫੇਰ। ਚਾਚੇ ਤੇ ਬਾਲੀਆਂ ਨੇ ਕੀ ਆ ਜਾਣ ਆਪਣੇ ਕੱਪੜਿਆਂ ਤੇ ਨਾ ਛਿੱਟੇ ਮਾਰੀ।
ਕੱਪੜੇ ਤਾਂ ਨਹੀਂ ਸਿੱਟੇ ਪਏ ਕਿਤੇ? ਫੁੱਲਾਂ ਤੇ ਵੀ ਕਰਤੀ, ਅੱਜ ਤਾਂ ਲਿੱਸਾਂ ਉਤਰੀਆਂ ਹੋਈਆਂ ਨੇਗੀਆਂ, ਸਾਰੇ ਕਿਤੇ ਕਰਤੀ। ਜੇ ਲਿੱਸਾਂ ਚੜੀਆਂ ਹੋਣ ਫੇਰ ਨੀ ਮਾਂ ਮਾਂ ਦਾ ਪੁੱਤ ਆਖੇ ਲੱਗਦਾ। ਲੋ ਜੀ, ਆਪਾਂ ਲਾਉਣੇ ਤੜਕਾ। ਆਪਾਂ ਧਰੀ ਹੈ ਜੀ ਹਰੀ ਮੂੰਗੀ ਸਾਬਤ ਘਰ ਦੀ, ਤੇ ਜੀਰਾ ਪਾਇਆ ਗਾ ਤੇਲ 'ਚ, ਨਾਲ ਹੀ ਪਾਈ ਹਰੀ ਮਿਰਚ, ਟਮਾਟਰ। ਮੇਰੀ ਕੜਛੀ ਉੱਥੇ ਸੀ। ਹਰੀ ਮਿਰਚ ਤੇ ਟਮਾਟਰ। ਚੁੱਲ੍ਹੇ ਤੇ ਧਰੀ ਹੋਈ ਹੈ ਆਪਣੀ ਮੂੰਗੀ ਦੀ ਦਾਲ, ਕਿਉਂਕਿ ਇਹ ਪਤਾ ਨਹੀਂ ਕਹੇ ਜੀ ਮੂੰਗੀ ਰਿੱਝਦੀ ਮਸਾਂ ਹੈਗੀ ਨੇ, ਦੋ ਘੰਟੇ ਭਿਉਂਤੀ ਸੀਗੀ, ਹੁਣ ਤਾਂ ਰਿੱਝੀ ਪਈ ਹੈਗੀ। ਕੌਣ ਕੌਣ ਨਾ ਆਈ ਨਹੀਂ ਉਹ ਤਾਂ ਹਜੇ। ਲੋ ਜੀ, ਆਹ ਆਪਾਂ ਪਾ ਦਿੱਤਾ ਹੁਣ ਲਸਣ ਤੇ ਪਿਆਜ਼ ਕੱਟਿਆ ਹੋਇਆ। ਹੁਣ ਭੁੰਨਦੇ ਆ। ਧੋਣ ਵਾਲੇ ਭਾਂਡੇ ਨੇ, ਥੋੜੀ ਜਿਹੀ ਚ ਹਲਦੀ ਘੱਟ ਆ, ਫਿਰ ਮਸਾਲੇ 'ਚ ਹੀ ਪਾ ਦਾਂਗੇ, ਫਿਰ ਧੋਵਾਂਗੇ। ਆਹ ਕੀ ਕਰਦੀ ਹੈਂ? ਅੱਛਾ, ਸਾਡੇ ਤਾਂ ਗਹਾਰੇ ਸੱਪ ਨੇ ਦੋ ਸੱਪ ਛੋਟੇ ਦੇਖੇ ਨੇ ਅਸੀਂ, ਇੱਕ ਵੱਡਾ ਭੈਣ ਕੇ ਘਰੋਂ ਵੜਿਆ ਜਿਹੜਾ। ਹੁਣ ਬੀਬੀ ਦੇਸੀ ਘਿਓ ਦੀ, ਭੈਣ ਨੇ ਇੱਕ ਨੇ ਕਮੈਂਟ ਕੀਤਾ ਤੇ ਕਹਿੰਦੇ ਦੇਸੀ ਘਿਓ ਦੀ ਜੋਤ ਲਾ ਲਓ ਉੱਥੇ। ਹੁਣ ਜੋਤ ਲਾ ਕੇ ਆਉਂਦੇ ਬੀਬੀ ਦੇਸੀ ਘਿਓ ਦੀ। ਸੱਪ ਦਾ ਕੰਮ ਕਰਦੀ ਐ।
ਹੋਰ ਵਿਚਾਰਾ ਜਿੱਥੇ ਹੈਗਾ ਦਿਖੇ ਨਾ, ਬਸ ਬੈਠਾ ਤਾਂ ਹੋਵੇ ਉਹਦੇ ਵਿਚਾਰਾ ਕੀ ਕਹਿਣਾ।
ਹੂੰ ਹੂੰ ਲੋ ਜੀ, ਆਪਾਂ ਇਹਨੂੰ ਪੂਰਾ ਭੁੰਨਾਂਗੇ।
ਦੋ ਲਾ ਤੇ ਇੱਕ ਮਿੰਟ ਕਹਿੰਦੇ।
ਲਾ ਦੇ, ਮੈਂ ਸਕਲ ਤਾਂ ਕੀ ਕਰਨਾ, ਉਹ ਐਂ ਪਤਾ ਲੱਕੜਾਂ ਜਿਹੀਆਂ ਕੋਲ ਲਾ ਦੀ ਉਰਾਂ ਜੀ ਹਨਾ। ਲੋ ਜੀ, ਆਪਾਂ ਨੇ ਤੜਕਾ ਲਾ ਦਿੱਤਾ ਸਬਜ਼ੀ ਨੂੰ, ਤੇ ਤੜਕਾ ਲਾ ਕੇ ਅੱਗ ਬਾਲ ਦਿੱਤੀ, ਧੂੰਆਂ ਹੋ ਗਿਆ, ਪਾਥੀ ਜੀ ਹੋਰ ਲਾਈ ਹੈ। ਜਿਹੜਾ ਟਾਈਮ ਹੈ ਹੁਣ ਵੱਜ ਗਏ ਨੇ ਜੀ ਚਾਰ, ਚਾਰ ਵੱਜ ਚੁੱਕੇ ਨੇ। ਦਾਲ ਆਪਣੀ ਬਣ ਚੁੱਕੀ ਹੈ, ਹੁਣ ਆਪਾਂ ਇੱਧਰ ਡਿਊਟੀ ਵਜਾਉਣੇ ਆ। ਬਸ ਇੱਧਰ ਤਾਂ ਮੇਰੇ ਹੁਣ ਦਵਾਈਆਂ ਬੂਟੀਆਂ ਚਾਰੀਆਂ ਹੋਈਆਂ ਨੇ, ਤੇ ਬਸ ਗੋਹਾ ਸੱਟ ਕੇ, ਪਾਣੀ ਪਿਆ ਕੇ ਗੋਹਾ ਸੱਟ ਦੇਵਾਂਗੇ। ਤੇ ਬਸ ਹੁਣ ਕਰਦੇ ਹਾਂ ਆਪਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪਰ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਘਟਣ ਦਾ ਨਾਂ ਨਹੀਂ ਲੈਂਦੀ ਹੈਗੀ। ਹਾਂ, ਹੁਣ ਮੈਂ ਕੁਛ ਨਹੀਂ ਲਿਆਈ, ਸਾਰਾ ਕੁਛ ਖਵਾ ਪਿਆ ਦਿੱਤਾ ਤੁਹਾਨੂੰ।
ਹੁਣ ਇੰਨੇ ਵਾਰੀ ਕੀ ਬੰਨਿਆ ਹੋਇਆ, ਜਿੰਨੇ ਵਾਰੀ ਮੈਂ ਇੱਧਰ ਆਉਂਗੀ ਉਨੇ ਵਾਰੀ ਤੁਹਾਨੂੰ ਚੀਜ਼ਾਂ ਲਿਆ ਲਿਆ ਪਾਈ ਜਾਊਂਗੀ। ਲੋ ਜੀ, ਦੇਖ ਕੇ ਵੱਡੀਆਂ ਤੇ ਛੋਟੀਆਂ ਸਾਰੀਆਂ ਰਿੰਗਣ ਲੱਗ ਜਾਂਦੀਆਂ ਨੇ ਵੀ ਹੁਣ ਆ ਗਈ, ਹੁਣ ਕੁਛ ਲੈ ਕੇ ਆਊਗੀ। ਤੇ ਆਪਾਂ ਜੀ ਕਰਦੇ ਹਾਂ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਹਨਾ ਲਾਈਕ ਤੇ ਸੋਹਣਾ ਜਿਹਾ ਕਮੈਂਟ। ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਿਹੜੀਆਂ ਭੈਣਾਂ ਬਿਨ ਸਬਸਕ੍ਰਾਈਬ ਕਰੇ ਹਨਾ ਵੀਡੀਓ ਦੇਖਦੀਆਂ ਨੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।